ਇਹ ਸਾਡਾ ਇਲਾਕਾ ਜਿਹੜਾ ਤਲਵਾੜੇ ਦਾ, ਇਹ ਬਿਲਕੁਲ ਨੋ ਮਾਈਨਿੰਗ ਜ਼ੋਨ ਏਰੀਆ ਹੈ। ਇਹ ਹਾਂਜੀ, ਇਹ ਇੰਪੋਰਟੈਂਟ ਗੱਲ ਇਸ ਕਰਕੇ ਵੀ ਹੈ ਕਿਉਂਕਿ ਇੱਥੇ P L P Punjab Land Preservation Act ਉੱਨੀ ਸੌ ਲੱਗਦਾ ਹੈ, ਜਿਸ ਤਹਿਤ ਇਸ ਇਲਾਕੇ ਦੇ ਵਿੱਚ ਦਫਾ ਚਾਰ ਤੇ ਪੰਜ, ਜੰਗਲਾਤ ਵਿਭਾਗ ਦੀ ਦਫਾ ਚਾਰ ਤੇ ਪੰਜ ਲੱਗਦੀ ਹੈ।
ਇਹ ਇੰਪੋਰਟੈਂਟ ਹੈ ਗੱਲ।
ਇਹ ਇੱਕ ਚਿੱਠੀ ਹੁਣੀ ਰੀਸੈਂਟਲੀ ਜਿਹੜੀ ਹੈ ਸਾਨੂੰ ਨਿਗਰਾਨ ਇੰਜੀਨੀਅਰ ਰੋਪੜ ਜਲ ਨਿਕਾਸ ਕਮ ਮਾਈਨਿੰਗ ਅਤੇ ਜਿਓਲੋਜੀ ਹਲਕਾ ਜਲ ਸਰੋਤ ਵਿਭਾਗ Punjab ਨੇ ਕਾਰਜਕਾਰੀ ਇੰਜੀਨੀਅਰ ਹੁਸ਼ਿਆਰਪੁਰ ਜਲ ਨਿਕਾਸ ਕਮ ਮਾਈਨਿੰਗ ਅਤੇ ਜਿਓਲੋਜੀ ਮੰਡਲ ਜਲ ਸਰੋਤ ਵਿਭਾਗ Punjab ਨੂੰ ਜਾਰੀ ਕੀਤੀ ਸੀ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਕਿ ਜਿਹੜਾ ਖਾਸ ਕਰਕੇ ਤਲਵਾੜਾ ਖੇਤਰ ਦਾ ਏਰੀਆ, ਇਹ ਚਿੱਠੀ ਉਹਨਾਂ ਨੇ ਉੱਨੀ ਪੰਜ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਸੀ ਕਿ ਇਹਦੇ ਵਿੱਚ ਅਧਿਕਾਰ ਕੇ ਕਿ ਦੱਸਿਆ ਜਾਂਦਾ ਹੈ ਕਿ ਕ੍ਰੈਸ਼ਰ ਆਪ ਦੇ ਅਧਿਕਾਰ ਖੇਤਰ ਵਿੱਚ ਬਿਨਾਂ ਵਿਭਾਗ ਦੀ ਮਨਜ਼ੂਰੀ ਤੇ ਚੱਲ ਰਹੇ ਹਨ। ਇਸ ਸੰਬੰਧ ਵਿੱਚ ਉਪ ਮੰਡਲ ਮੈਜਿਸਟ੍ਰੇਟ ਮੁਕੇਰੀਆਂ ਵੱਲੋਂ ਦਫ਼ਤਰ ਦੇ ਪਿੱਠ ਅੰਕਣ ਨੰਬਰ ਇਕੱਤੀ ਸੌ ਬਟੇ ਐਮ ਸੀ ਮਿਤੀ ਚਾਰ ਚਾਰ ਦੋ ਹਜ਼ਾਰ ਪੱਚੀ ਰਾਹੀਂ ਆਪ ਦੇ ਅਧੀਨ ਕੰਮ ਕਰਦੇ ਉਪ ਮੰਡਲ ਅਫਸਰ ਦਸੂਹਾ ਤੇ ਮੁਕੇਰੀਆਂ ਨੂੰ ਸੱਤ ਨੰਬਰ ਕ੍ਰੈਸ਼ਰ ਦੀ ਲਿਸਟ ਭੇਜਦੇ ਹੋਏ, ਇਹ ਸੱਤੋਂ ਕ੍ਰੈਸ਼ਰ ਜਿਹੜੇ ਆ ਇਹ ਬਲਾਕ ਤਲਵਾੜੇ ਵਿੱਚ ਲੱਗੇ ਪਏ ਆ ਸਵਾਂ ਦਰਿਆ ਦੇ ਕੰਢੇ। ਇਹ ਜਿਹੜੇ ਕ੍ਰੈਸ਼ਰ ਹੈਗੇ ਆ ਇਹ ਲੱਗੇ ਹੋਏ ਆ, ਇਹਨਾਂ ਦੀ ਐਨਓਸੀ, ਇਹ ਕ੍ਰੈਸ਼ਰ ਬਿਨਾਂ ਐਫਸੀਏ ਤਹਿਤ ਐਨਓਸੀ ਪ੍ਰਾਪਤ ਕਰਨ ਦੇ ਬਾਵਜੂਦ ਚੱਲ ਰਹੇ ਹਨ, ਜਾਂ ਇਹ ਜਿਹੜੇ ਫੋਰੈਸਟ ਕਮਿਸ਼ਨ ਜਿਹੜਾ ਹੈਗਾ ਡਿਵੀਜ਼ਨ ਹੈ, ਇਹਨਾਂ ਤੋਂ ਕੋਈ ਕਿਸੇ ਇਹਨਾਂ ਨੂੰ ਜਿਹੜਾ ਹੈ ਇਸ ਇਹਨਾਂ ਕ੍ਰੈਸ਼ਰਾਂ ਨੂੰ ਕੋਈ ਐਨਓਸੀ ਨਹੀਂ ਹੈ ਔਰ ਇਹ ਕ੍ਰੈਸ਼ਰ ਚੱਲ ਰਹੇ ਆ। ਠੀਕ ਹੈ ਜੀ। ਉਹਦੇ ਬਾਅਦ ਇਸ ਤੋਂ ਇਲਾਵਾ ਆਪ ਨੂੰ ਲਿਖਿਆ ਜਾਂਦਾ ਕਿ ਇਹਨਾਂ ਕ੍ਰੈਸ਼ਰਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਚਲਾਉਣ ਵਿੱਚ ਆਪ ਦੇ ਅਧੀਨ ਕੰਮ ਕਰਦਾ ਜਿਹੜਾ ਉਪ ਮੰਡਲ ਅਫਸਰ ਸ਼ਾਮਿਲ ਹੈ, ਉਹਦੇ ਸੰਬੰਧ ਵਿੱਚ ਛਾਣਬੀਣ ਕਰਦੇ ਹੋਏ ਸੰਬੰਧਿਤ ਉਪ ਮੰਡਲ ਅਫਸਰ ਦੇ ਖਿਲਾਫ ਰਿਪੋਰਟ ਹਲਕਾ ਦਫ਼ਤਰ ਨੂੰ ਭੇਜੀ ਜਾਵੇ, ਤਾਂ ਜੋ ਇਸ ਸਾਰੇ ਮਾਮਲੇ ਨੂੰ ਮੁੱਖ ਦਫ਼ਤਰ ਦੇ ਧਿਆਨ ਵਿੱਚ ਲਿਆਂਦੇ ਹੋਏ ਦੋਸ਼ੀ ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਆਪਣੀ ਰਿਪੋਰਟ ਇਸ ਦਫ਼ਤਰ ਇਸ ਪੱਤਰ ਦੇ ਜਾਰੀ ਹੋਣ ਦੇ ਦੋ ਦਿਨਾਂ ਵਿੱਚ ਹਲਕਾ ਦਫ਼ਤਰ ਨੂੰ ਭੇਜਣੀ ਯਕੀਨੀ ਬਣਾਈ ਜਾਵੇ। ਉੱਨੀ ਪੰਜ ਦੀ ਰਿਪੋਰਟ ਹੈ। ਉਦੋਂ ਬਾਅਦ ਸਾਡੇ ਕੋਲ ਰਿਪੋਰਟ ਕੋਈ ਨਹੀਂ ਹੈ ਕਿ ਇਹ ਰਿਪੋਰਟ ਭੇਜੀ ਗਈ ਜਾਂ ਨਹੀਂ ਭੇਜੀ ਗਈ। ਪਰ ਪ੍ਰਸ਼ਾਸਨ ਜਦੋਂ ਅਸੀਂ ਉਹਨਾਂ ਨੂੰ ਬਾਰ-ਬਾਰ ਲਿਖ ਕੇ ਭੇਜਦੇ ਹਾਂ ਵੀ ਤੁਹਾਡੇ ਕ੍ਰੈਸ਼ਰ ਚੱਲ ਰਹੇ ਆ, ਉਹ ਕਹਿੰਦੇ ਜੀ ਅਸੀਂ ਪਰਸੋਂ ਰੇਡ ਕੀਤੀ ਆ, ਅਸੀਂ ਅੱਜ ਰੇਡ ਕੀਤੀ ਹੈ, ਅਸੀਂ ਕੱਲ੍ਹ ਰੇਡ ਕੀਤੀ ਹੈ, ਕ੍ਰੈਸ਼ਰ ਬੰਦ ਪਾਏ ਗਏ।
ਕਿੰਨੇ ਕ੍ਰਸ਼ਰ ਨੇ ਔਰ ਕਿਹੜੀ ਜਗ੍ਹਾ ਤੇ ਲੱਗੇ ਹੋਏ ਨੇ?
ਇਹ ਸੱਤ ਕ੍ਰੈਸ਼ਰ ਹੈ ਜੀ। ਇਹ ਢਲਾਲ ਤੋਂ ਲੈ ਕੇ ਢਲਾਲ ਬਰਿੰਗਲੀ, ਢਲਾਲ ਬਰਿੰਗਲੀ, ਅਲੇਰਾ ਤੇ ਅਮਰੋਹ ਰਾਮਗੜ੍ਹ ਦੇ ਵਿੱਚ ਲੱਗੇ ਹੋਏ ਆ।
ਕਿੱਥੇ ਲੱਗੇ ਹੋਏ ਨੇ?
ਔਰ ਇਹ ਲਗਭਗ ਸੱਤ ਕ੍ਰੈਸ਼ਰ ਹੈ। ਦੋ ਕ੍ਰੈਸ਼ਰ ਜਿਹੜੇ ਆ ਉਹ ਸੁਖਚੈਨਪੁਰ ਦੇ ਵਿੱਚ ਹੈ, ਇੱਕ ਕ੍ਰੈਸ਼ਰ ਬੰਦ ਪਿਆ ਪਿਆ, ਦੂਜਾ ਕ੍ਰੈਸ਼ਰ ਜਿਹੜਾ ਹੈ ਨਵਾਂ, ਉਹ ਇੱਕ ਜਲੰਧਰ ਤੋਂ ਪਾਰਟੀ ਹੈ ਜਿਹਦਾ ਬਹੁਤ ਦਬਦਬਾ ਹੈ। ਪਹਿਲੇ ਉਹ ਭਾਈ ਸਾਹਿਬ ਆਮ ਆਦਮੀ ਪਾਰਟੀ ਸੀਗੇ, ਅੱਜ ਕੱਲ੍ਹ ਸੁਣਿਆ ਕਿ ਕਾਂਗਰਸ ਵਿੱਚ ਚਲੇ ਗਏ ਆ। ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੈ ਵੀ ਹੁਣ ਸਰਕਾਰ ਇਹ ਬਦਲ ਜਾਣੀ ਹੈ ਤੇ ਉਹਨਾਂ ਨੇ ਵੇਲੇ ਸਿਰ ਹੀ ਜਿਹੜੀ ਹੈ ਉਹ ਜਿਹੜੀ ਉਡਾਰੀ ਮਾਰ ਲਈ ਹੈ।
ਕੌਣ ਹੈ?
ਉਹਨਾਂ ਦਾ ਨਾਂ ਹੈ ਬੱਬੂ ਕੰਠ ਵੀ ਕਹਿੰਦੇ ਆ, ਨੀਲਕੰਠ ਕਹਿੰਦੇ ਆ, ਤੇ ਨੀਲਕੰਠ ਉਰਫ ਬੱਬੂ, ਔਰ ਉਹਨਾਂ ਦਾ ਇਸ ਇਲਾਕੇ ਦੇ ਵਿੱਚ ਜਿਹੜੀ ਜਿੰਨੀ ਵੀ ਟਰਾਂਸਪੋਰਟ ਹੈ ਉਹਦੇ ਉੱਪਰ ਉਹਨਾਂ ਦਾ ਦਬਦਬਾ ਹੈ। ਉਹ ਗਿੱਲਚੰਦੀ ਤੇ ਗੁਰੂ ਟਰਾਂਸਪੋਰਟ ਹੀ ਜ਼ਿਆਦਾਤਰ ਟਿੱਪਰ ਜਿਹੜੇ ਆ ਤੁਹਾਨੂੰ ਇਸ ਰੋਡ ਦੇ ਉੱਪਰ ਚੱਲਦੇ ਮਿਲਣਗੇ, ਕਿਉਂਕਿ ਉਹਨਾਂ ਨੇ ਇੱਕ ਇੱਥੇ ਮੋਨੋਪੋਲੀ ਤਿਆਰ ਕੀਤੀ ਪਈ ਹੈ ਕਿ ਸਭ ਤੋਂ ਇਲਾਵਾ ਕੋਈ ਹੋਰ ਇੱਥੇ ਇੱਥੋਂ ਦਾ ਮਾਲ ਜਿਹੜਾ ਹੈ ਉਹ ਸਪਲਾਈ ਨਹੀਂ ਕਰ ਸਕਦਾ।
ਇੱਕ ਦੀਪਕ ਜੀ, ਹੋਰ ਡਾਕੂਮੈਂਟ ਤੁਹਾਡੇ ਹੱਥ ਲੱਗਿਆ, ਤੁਸੀਂ ਦੱਸ ਰਹੇ ਸੀ ਕਿ ਕੋਈ ਪੈਨਲਟੀਆਂ ਲੱਗੀਆਂ ਨੇ, ਉਹ ਇੰਪੋਰਟੈਂਟ ਹੈ ਗੱਲ।
ਹਾਂਜੀ,
ਉਹ
ਹੁਣ ਕੀ ਕੀਤਾ ਉਹਨਾਂ ਨੇ ਕਿ ਉਹਨਾਂ ਨੇ ਕ੍ਰੈਸ਼ਰਾਂ ਵਿਰੁੱਧ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ।
ਕਾਗਜ਼ਾਂ 'ਚ?
ਹਾਂਜੀ, ਕਾਗਜ਼ਾਂ 'ਚ ਕੀਤੀ ਹੈ। ਔਰ ਇਹਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਬਰਾੜ ਸਟੋਨ ਕ੍ਰੈਸ਼ਰ ਹੈ। ਇਹ ਚਿੱਠੀ ਜਿਹੜੀ ਹੈ ਤੇਈ ਛੇ ਦੋ ਹਜ਼ਾਰ ਪੱਚੀ ਦੀ ਹੈ, ਜਿਹਦੇ ਵਿੱਚ ਸਾਨੂੰ ਦੱਸਿਆ ਗਿਆ, ਚਾਰ ਸੱਤ ਦੋ ਹਜ਼ਾਰ ਪੱਚੀ ਦੀ, ਇਹਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਬਰਾੜ ਸਟੋਨ ਕ੍ਰੈਸ਼ਰ ਪਿੰਡ ਬਰਿੰਗਲੀ ਬਲਾਕ ਤਲਵਾੜਾ ਦੇ ਵਿੱਚ ਜਿਹੜਾ ਲੱਗਾ ਹੋਇਆ ਹੈ, ਇਹਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਕ੍ਰੈਸ਼ਰ ਨੂੰ ਜਿਹੜੀ ਹੈ ਸੱਤ ਪੁਆਇੰਟ ਸੱਤ ਚਾਰ ਕਰੋੜ ਰੁਪਏ ਦੀ ਰਿਕਵਰੀ ਨੋਟਿਸ ਜਿਹੜੇ ਜਾਰੀ ਕੀਤੇ ਗਏ ਹੈ। ਇਹ ਰਿਕਵਰੀ ਨੋਟਿਸ ਜਿਹੜੇ E M F environment management fund ਦੇ ਤਹਿਤ ਪੈਂਡਿੰਗ ਹੈ। ਇਹਨੂੰ ਜਿਹੜੇ ਨੋਟਿਸ ਕੱਢੇ ਸੀਗੇ, ਇਸ ਕ੍ਰੈਸ਼ਰ ਕੋਲ ਜਿੱਥੇ ਕ੍ਰੈਸ਼ਰ ਕੋਲ ਸੀਟੀਓ ਯਾਨੀ ਕਿ ਕੰਸੈਂਟ ਟੂ ਆਪਰੇਟ ਰੱਦ ਕਰ ਦਿੱਤੀ ਗਈ ਹੈ। ਇੰਨਾ ਪਲੈਂਟੀ ਮਤਲਬ ਕਿ ਨੋਟਿਸ ਕੱਢਣ ਤੋਂ ਬਾਅਦ ਇਹਦੀ ਸੀਟੀਓ ਰੱਦ ਕਰ ਦਿੱਤੀ ਗਈ।
ਇਹ ਸਵਾਹ ਤੇ ਲੱਗਿਆ?
ਹਾਂਜੀ, ਸਵਾਲ ਰਿਹਾ।
ਉਧਰੋਂ ਦਰਿਆ ਤੋਂ ਜੇ ਗਿਣਨਾ ਸ਼ੁਰੂ ਕਰੀ ਤੇ ਪਹਿਲਾ ਕ੍ਰੈਸ਼ਰ ਸ਼ਾਇਦ ਇਹੀ ਹੈ।
ਨਹੀਂ, ਇਹ ਪਹਿਲਾ ਕ੍ਰੈਸ਼ਰ ਨਹੀਂ ਹੈ। ਪਹਿਲਾ ਕ੍ਰੈਸ਼ਰ ਜੇ ਅਸੀਂ ਤੋਂ ਤਲਵਾੜੇ ਤੋਂ ਦੌਲਤਪੁਰ ਵਾਲੇ ਪਾਸੇ ਚੱਲਦੇ ਹਾਂ ਤੇ ਪਹਿਲਾ ਕ੍ਰੈਸ਼ਰ ਜਿਹੜਾ ਆਉਂਦਾ ਉਹ ਆਉਂਦਾ ਪਿੰਡ ਢੁਲਾਲ ਦੇ ਵਿੱਚ।
ਹੂੰ
ਇਹ ਬਰਿੰਗਲੀ ਦੇ ਵਿੱਚ ਕ੍ਰੈਸ਼ਰ ਹੈ ਔਰ ਇਸ ਕ੍ਰੈਸ਼ਰ ਦੇ ਵਿੱਚ ਮਤਲਬ ਕਿ ਇਹਦੀ ਰੱਦ ਰਜਿਸਟ੍ਰੇਸ਼ਨ ਵੀ ਜਿਹੜੀ ਹੈ ਕ੍ਰੈਸ਼ਰ ਦੀ ਰੱਦ ਕੀਤੀ ਹੋਈ ਹੈ ਤੇ ਵਿਭਾਗ ਇਹ ਲਿਖ ਰਿਹਾ ਕਿ ਮੌਕੇ ਤੇ ਇਹ ਕ੍ਰੈਸ਼ਰ ਚੱਲਦਾ ਨਹੀਂ ਪਾਇਆ ਗਿਆ, ਜਦਕਿ ਇਹ ਕ੍ਰੈਸ਼ਰ ਚੱਲ ਰਿਹਾ।
ਹੂੰ
ਮਾਲਵਾ ਕੰਕਰੀਟ ਪਲਾਂਟ ਜਿਹੜਾ ਹੈ ਪਿੰਡ ਢੁਲਾਲ ਦੇ ਵਿੱਚ, ਜਿਹੜਾ ਤੁਸੀਂ ਗੱਲ ਕਰ ਰਹੇ ਆ, ਇਹ ਤਲਵਾੜੇ ਤੋਂ ਅਸੀਂ ਦੌਲਤਪੁਰ ਨੂੰ ਜਾਈਏ ਤੇ ਇਹ ਦੂਜਾ ਕ੍ਰੈਸ਼ਰ ਹੈ। ਇਸ ਕ੍ਰੈਸ਼ਰ ਦੇ ਵਿੱਚ ਵੀ ਇਸ ਕ੍ਰੈਸ਼ਰ ਨੂੰ ਅੱਠ ਪੁਆਇੰਟ ਅੱਠ ਛੇ ਕਰੋੜ ਰੁਪਏ ਦੀ ਰਿਕਵਰੀ ਨੋਟਿਸ ਜਾਰੀ ਕੀਤੇ ਗਏ ਹੈ ਤੇ ਇਹਦੀ ਵੀ ਸੀਟੀਓ ਜਿਹੜੀ ਹੈ, ਕੰਸੈਂਟ ਟੂ ਆਪਰੇਟ ਹੈ, ਉਹ ਵਿਭਾਗ ਨੇ ਰੱਦ ਕਰ ਦਿੱਤੀ ਹੈ। ਇਸ ਕਰਕੇ ਇਹ ਕ੍ਰੈਸ਼ਰ ਵੀ ਕਾਗਜ਼ਾਂ ਦੇ ਵਿੱਚ ਬੰਦ ਪਾਇਆ ਗਿਆ। ਤੀਸਰਾ ਸਟੋਨ ਕ੍ਰੈਸ਼ਰ ਜਿਹੜਾ ਹੈ ਸੌਰਭ ਕੰਕਰੀਟ ਸਟੋਨ ਕ੍ਰੈਸ਼ਰ ਹੈ ਪਿੰਡ ਅਲੇਰਾ ਦੇ ਵਿੱਚ। ਇਸ ਕ੍ਰੈਸ਼ਰ ਨੂੰ ਜਿਹੜੀ ਹੈ ਉਹ ਵਿਭਾਗ ਨੇ ਦੋ ਪੁਆਇੰਟ ਦੋ ਕਰੋੜ ਰੁਪਏ ਦੀ ਜਿਹੜੀ ਹੈ ਰਿਕਵਰੀ ਨੋਟਿਸ ਜਾਰੀ ਕੀਤੀ ਹੈ।
ਇਹ ਕ੍ਰੈਸ਼ਰ ਦਾ ਨਾਂ ਕੀ ਹੈ?
ਇਹਦਾ ਕ੍ਰੈਸ਼ਰ ਦਾ ਨਾਮ ਸੌਰਭ ਕੰਕਰੀਟ ਸਟੋਨ ਕ੍ਰੈਸ਼ਰ ਹੈ,
ਜਿਹੜਾ ਕਿ ਸੜਕ ਤੇ ਹੀ ਲੱਗਿਆ ਹੋਇਆ, ਸੜਕ ਤੋਂ ਕੋਈ ਪੰਜ ਸੌ ਅੱਠ ਸੌ ਮੀਟਰ ਅੱਗੇ, ਇਹ ਤਲਵਾੜਾ ਊਨਾ ਰੋਡ ਤੇ।
ਅੱਜ ਥੋੜੀ ਦੂਰੀ ਤੇ ਹੈ, ਤਾਂ ਹਾਂਜੀ ਬਿਲਕੁਲ। ਇਹਦਾ ਚੌਥਾ ਸਟੋਨ ਕ੍ਰੈਸ਼ਰ ਹੈ ਮਾਸਟਰ ਸਟੋਨ ਕ੍ਰੈਸ਼ਰ ਪਿੰਡ ਅਲੇਰਾ ਦੇ ਵਿੱਚ। ਇਹ ਵੀ ਕ੍ਰੈਸ਼ਰ ਜਿਹੜਾ ਹੈ, ਇਸ ਕ੍ਰੈਸ਼ਰ ਨੂੰ ਜਿਹੜੀ ਆ ਇਹ ਦਫਾ ਚਾਰ ਤੇ ਪੰਜ ਅਧੀਨ ਆਉਂਦਾ ਹੈ। ਇਹ ਜਿਹੜਾ ਕ੍ਰੈਸ਼ਰ ਹੈ ਦਫਾ ਚਾਰ ਤੇ ਪੰਜ ਅਧੀਨ ਆਉਂਦਾ ਹੈ।